ਜਿੱਥੇ ਗੁਰੂ ਮਹਾਰਾਜ ਨੇ ਸਭ ਕੁਝ ਵਾਰਿਆ, ਉਸ ਪਵਿੱਤਰ ਧਰਤੀ ਤੇ ਜੇਕਰ ਇੱਕ ਦਿਨ, ਉਹ ਵੀ ਸ਼ਹੀਦ ਜੋੜੇ ਮੇਲੇ ਦੇ ਆਖਰੀਲੇ ਦਿਨ, ਮੈਂ ਕਿਹਾ ਸਤਾਈ ਹੈ, ਸਤਾਈ ਦਸੰਬਰ ਨੂੰ ਇੱਕ ਦਿਨ ਸਾਰੇ ਠੇਕੇ ਬੰਦ ਹੋਣਾ ਚਾਹੀਦਾ ਤਾਂ ਕਿ ਉਹ ਸੱਦਾ ਸ਼ਰਧਾਂਜਲੀ ਹੋਏਗੀ।
ਹਰ ਸਾਲ ਆਉਣੇ ਹੋ, ਹਰ ਸਾਲ ਬੋਰਡ ਫੜ ਕੇ ਖੜਦੇ ਹੋ, ਸੁਨੇਹਾ ਦਿੰਦੇ ਹੋ, ਪਰ ਤੁਹਾਨੂੰ ਲੱਗਦਾ ਸਰਕਾਰਾਂ ਤੇ ਲੋਕਾਂ ਤੇ ਕੋਈ ਅਸਰ ਹੁੰਦਾ ਇਹਨਾਂ ਦਾ?
ਜੇ ਸਰਕਾਰ ਇਹ ਸੋਚਦੀ ਸੋਚਦੀ ਹੈ ਕਿ ਇੱਕ ਦਿਨ ਠੇਕੇ ਬੰਦ ਹੋਣ ਕਾਰਨ ਉਹਨਾਂ ਦੇ ਆਮਦਨੀ ਘੱਟ ਹੋਏਗੀ, ਮੈਨੂੰ ਲੱਗਦਾ ਇਸ ਤੋਂ ਸ਼ਰਮਨਾਕ ਗੱਲ ਹੋ ਹੀ ਨਹੀਂ ਸਕਦਾ।
ਗੁਜਰਾਤ ਦੇ ਅੰਦਰ ਡਰਾਈ ਸਿਟੀ ਆ ਗੁਜਰਾਤ, ਦਲਜੀਤ ਨੇ ਸ਼ੋਅ ਲਾਇਆ, ਉਹਨੇ ਵੀ ਕਿਹਾ ਕਿ ਪੰਜਾਬ ਨੂੰ ਵੀ ਡਰਾਈ ਸਿਟੀ ਬਣਾ ਦਿਓ। ਪੰਜਾਬ ਤਾਂ ਗੁਰੂਆਂ ਦੀ ਧਰਤੀ ਆ, ਪੰਜਾਬ ਪੀਰਾਂ ਦੀ ਧਰਤੀ ਆ, ਇੱਥੇ ਇੰਨੇ ਗੁਰੂਆਂ ਪੀਰਾਂ ਦਾ ਖੂਨ ਡੁੱਲਿਆ ਤੇ ਅਸੀਂ ਇੱਥੇ ਸ਼ਰਾਬਾਂ ਡੋਲਦੇ ਫਿਰਦੇ ਆ।
ਇਸ ਪਵਿੱਤਰ ਧਰਤੀ ਤੇ ਅਜਿਹੀ ਚੀਜ਼ ਨਹੀਂ ਹੋਣਾ ਚਾਹੀਦਾ। ਜੇ ਹੋ ਰਿਹਾ ਉਸ ਤੇ ਕਾਬੂ ਤਾਂ ਕਰ ਸਕਦੇ ਅਸੀਂ। ਮਾਨਯੋਗ ਮੁੱਖ ਮੰਤਰੀ ਜੇਕਰ ਆਖਰੀਲੇ ਦਿਨ ਸਤਾਈ ਤਾਰੀਖ ਨੂੰ ਜੇ ਠੇਕੇ ਬੰਦ ਕਰਨਗੇ, ਮੈਨੂੰ ਲੱਗਦਾ ਸੱਚਾ ਸ਼ਰਧਾਂਜਲੀ ਹੋਏਗੀ।
ਆਪਣਾ ਸਰਬੰਸ ਵਾਰ ਦਿੱਤਾ, ਪਰਿਵਾਰ ਵਾਰ ਦਿੱਤਾ, ਉਹਦੀ ਖਾਤਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਇੱਕ ਦਿਨ ਅਸੀਂ ਠੇਕੇ, ਮੀਟ ਦੀਆਂ ਦੁਕਾਨਾਂ, ਤੰਬਾਕੂ ਦੀਆਂ ਦੁਕਾਨਾਂ ਬੰਦ ਨਹੀਂ ਕਰ ਸਕਦੇ।
ਇਹਨਾਂ ਦੇ ਮਨਾਂ ਦੇ ਵਿੱਚ ਉਹ ਭਾਵਨਾ ਪੈਦਾ ਕਰਵਾਉਣਾ ਬੜਾ ਮੁਸ਼ਕਿਲ ਕੰਮ ਹੈ, ਕਿਉਂਕਿ ਇਹ ਸਵਾਰਥੀ ਦੁਨੀਆ ਹੈ, ਇਹ ਗਲੋਬਲਾਈਜੇਸ਼ਨ ਹੈ, ਮਾਡਰਨਾਈਜੇਸ਼ਨ ਹੈ, ਆਧੁਨਿਕਰਨ ਹੈ, ਪੈਸਾ ਦੀ ਮਾਇਆ ਦੇ ਵਿੱਚ ਜੋ ਲੋਕ ਫਸੇ ਹੋਏ ਨੇ, ਇਸ ਲਈ ਉਹ ਸੋਚ ਨਹੀਂ ਹੋ ਸਕਦਾ।
ਇੱਥੇ ਵੀ ਜਿਹੜਾ ਮਾਹੌਲ ਹੁੰਦਾ, ਬਹੁਤ ਸਾਰੇ ਨੌਜਵਾਨ ਟਰੈਕਟਰਾਂ ਤੇ ਉੱਚੀ ਆਵਾਜ਼ 'ਚ ਬੇਸ ਵਧਾ ਕੇ ਗਾਣੇ ਲਾ ਕੇ ਆ ਜਾਂਦੇ ਆ, ਬੜਾ ਜਿਹੜਾ ਭੜਥੂ ਮਚਾਇਆ ਜਾਂਦਾ, ਹੱਲਾ ਗੁੱਲਾ ਹੁੰਦਾਗਾ, ਉਹਨਾਂ ਨੂੰ ਵੀ ਤੁਸੀਂ ਕੁਝ ਕਹਿਣਾ ਚਾਹੋਗੇ?
ਜੀ, ਇਹ ਪਵਿੱਤਰ ਧਰਤੀ ਤੇ ਹੁੱਲੜਬਾਜ਼ੀ ਦੀ ਕੋਈ ਥਾਂ ਨਹੀਂ ਮਹਾਰਾਜ। ਇੱਥੇ ਤਾਂ ਸਿਰਫ ਇੱਕ ਇੱਕ ਪਰਮਾਤਮਾ ਦੀ ਨਾਮ ਲੈ ਕੇ ਉਸਤਤ ਕਰਨ ਲਈ ਇੱਥੇ ਪਹੁੰਚ ਸਕਦੇ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੀ ਧਰਤੀ ਚਮਕੌਰ ਸਾਹਿਬ ਦੇ ਉੱਤੇ ਅਸੀਂ ਮੌਜੂਦ ਹਾਂ, ਜਿੱਥੇ ਸ਼ਹੀਦੀ ਜੋੜ ਮੇਲ ਚੱਲ ਰਹੇ ਨੇ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਇਸ ਚਮਕੌਰ ਦੀ ਗੜ੍ਹੀ ਦੀ ਜੰਗ ਦੇ ਵਿੱਚ ਸ਼ਹੀਦ ਹੋ ਜਾਂਦੇ ਨੇ। ਇਹ ਜਿਹੜਾ ਸ਼ਹੀਦੀ ਪੰਦਰਵਾੜਾ ਪੋਹ ਦਾ ਮਹੀਨਾ ਆਉਂਦਾਗਾ, ਜਿੱਥੇ ਪੂਰੀ ਦੁਨੀਆ ਵਿਰਾਗ ਦੇ ਵਿੱਚ ਹੁੰਦੀ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਨੇ ਆਪਣੇ ਚਾਰ ਲਾਲ ਕੁੱਲ ਕੁਲਾਈ ਤੋਂ ਵਾਰ ਕੇ ਰੱਖ ਦਿੱਤੇ। ਪਰ ਸ਼ਰਮ ਆ ਸਾਡੇ ਉੱਤੇ ਕਿ ਸਾਡੇ ਜਿਹੜੇ ਧਰਮ ਦੇ ਠੇਕੇਦਾਰ ਨੇ ਜਾਂ ਸਾਡੀਆਂ ਸਰਕਾਰਾਂ ਨੇ ਇਹਨਾਂ ਦਿਨਾਂ ਦੇ ਵਿੱਚ ਵੀ ਸ਼ਰਾਬ ਦੇ ਠੇਕੇ ਬੰਦ ਨਹੀਂ ਕਰ ਸਕਦੀਆਂ। ਉਸੇ ਨੂੰ ਲੈ ਕੇ ਪੰਡਿਤ ਰਾਓ ਦੇ ਵੱਲੋਂ ਜਿਹੜਾ ਇੱਕ ਸੁਨੇਹਾ ਦਿੱਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਤਸਵੀਰ। ਅਸੀਂ ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਬਾਹਰ ਖੜੇ ਹੋਏ ਹਾਂ। ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੇ ਬਾਹਰ ਇਹ ਪੰਡਿਤ ਰਾਓ ਧਰੇਨਵਰ ਜੀ ਦੇ ਵੱਲੋਂ ਸੁਨੇਹਾ ਦਿੱਤਾ ਜਾ ਰਿਹਾ, ਸ਼ਹੀਦੀ ਜੋੜ ਮੇਲ ਦੇ ਆਖਰੀ ਦਿਨ ਸਤਾਈ ਬਾਰਾਂ ਦੋ ਹਜ਼ਾਰ ਚੌਵੀ ਸਾਰੇ ਠੇਕੇ ਬੰਦ ਰੱਖੇ ਜਾਣ, ਕਿਉਂਕਿ ਉਸ ਦਿਨ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਸੀਗਾ। ਤਾਂ ਲਗਾਤਾਰ ਹਰ ਸਾਲ ਇਹ ਨਜ਼ਰ ਆਉਂਦੇ ਨੇ। ਕਿੰਨਾ ਕੁ ਬੂਰ ਹਾਲੇ ਤੱਕ ਪਿਆ ਇਹ ਅਸੀਂ ਭਲੀ ਭਾਂਤ ਜਾਣਦੇ ਆ। ਬਹੁਤ ਘੱਟ ਥਾਵਾਂ ਨੇ ਜਿੱਥੇ ਠੇਕੇ ਬੰਦ ਹੁੰਦੇ ਆ, ਜਿੱਥੇ ਮੀਟ ਦੀਆਂ ਦੁਕਾਨਾਂ ਬੰਦ ਹੁੰਦੀਆਂ। ਗੱਲਬਾਤ ਕਰਦੇ ਆ। ਪੰਡਤ ਜੀ, ਹਰ ਸਾਲ ਆਉਣੇ ਹੋ, ਹਰ ਸਾਲ ਬੋਰਡ ਫੜ ਕੇ ਖੜਦੇ ਹੋ, ਸੁਨੇਹਾ ਦਿੰਦੇ ਹੋ, ਪਰ ਤੁਹਾਨੂੰ ਲੱਗਦਾ ਸਰਕਾਰਾਂ ਤੇ ਲੋਕਾਂ ਤੇ ਕੋਈ ਅਸਰ ਹੁੰਦਾ ਇਹਨਾਂ ਦਾ?
ਮਹਾਰਾਜ, ਬਿਲਕੁਲ ਅਸਰ ਹੁੰਦਾ ਹੈ। ਪੰਜਾਬੀ ਲੋਕ ਬਹੁਤ ਕਮਾਲ ਦੇ ਨੇ, ਪੰਜਾਬੀ ਲੋਕ ਬੁੱਧੀਜੀਵੀ ਨੇ, ਸਮਝਦਾਰ ਨੇ। ਜਿਹੜੇ ਵੀ ਗੱਲ ਮੈਂ ਕਹਿਣਾ ਇੱਥੇ ਲਿਖ ਕੇ, ਉਹ ਲੋਕ ਪਾਲਨ ਵੀ ਕਰਦੇ ਨੇ। ਮੈਂ ਕਿਹਾ ਲੱਚਰ ਸ਼ਰਾਬੀ ਹਥਿਆਰੀ ਗਾਣੇ ਤੇ ਨੱਚਣਾ ਬੰਦ ਕਰੋ, ਬਹੁਤ ਸਾਰੇ ਥਾਂ ਤੇ ਨਹੀਂ ਨੱਚ ਰਹੇ ਨੇ। ਮੈਂ ਕਿਹਾ ਲੱਚਰ ਸ਼ਰਾਬੀ ਹਥਿਆਰੀ ਗਾਣੇ ਤੇ ਗਾਣਾ ਨਾ ਗਾਓ ਮੰਚ ਤੇ, ਬਹੁਤ ਸਾਰੇ ਗਾਇਕ ਨਹੀਂ ਗਾ ਰਹੇ ਨੇ। ਹੁਣ ਇਸ ਪਵਿੱਤਰ ਧਰਤੀ ਜਿੱਥੇ ਗੁਰੂ ਮਹਾਰਾਜ ਨੇ ਸਭ ਕੁਝ ਵਾਰਿਆ, ਉਸ ਪਵਿੱਤਰ ਧਰਤੀ ਤੇ ਜੇਕਰ ਇੱਕ ਦਿਨ ਉਹ ਵੀ ਸ਼ਹੀਦ ਜੋੜੇ ਮੇਲੇ ਦੇ ਆਖਰੀਲੇ ਦਿਨ, ਮੈਂ ਕਿਹਾ ਸੱਤਾਈ ਹੈ, ਸੱਤਾਈ ਦਸੰਬਰ ਨੂੰ ਇੱਕ ਦਿਨ ਸਾਰੇ ਠੇਕੇ ਬੰਦ ਹੋਣਾ ਚਾਹੀਦਾ ਤਾਂ ਕਿ ਉਹ ਸੱਚਾ ਸ਼ਰਧਾਂਜਲੀ ਹੋਏਗੀ। ਮੈਨੂੰ ਲੱਗਦਾ ਹੈ ਮਾਨਯੋਗ ਮੁੱਖ ਮੰਤਰੀ ਜ਼ਰੂਰ ਗੌਰ ਕਰਨਗੇ, ਕਿਉਂਕਿ ਇਹ ਪੰਜਾਬੀ ਲੋਕਾਂ ਦੀ ਨਾਲ ਜੁੜਨ ਦਾ ਗੱਲ ਨਹੀਂ ਹੈ ਮਹਾਰਾਜ, ਇਹ ਸਾਰੇ ਵਰਗ ਦੇ ਲੋਕਾਂ ਦੇ ਨਾਲ ਜੁੜਿਆ ਹੋਇਆ ਹੈ। ਮੈਂ ਕਰਨਾਟਕ ਤੋਂ ਹਾਂ, ਪੱਛਮੀ ਬੰਗਾਲ ਤੋਂ ਲੋਕ ਪਹੁੰਚਦੇ ਨੇ, ਮਹਾਰਾਸ਼ਟਰ ਤੋਂ ਲੋਕ ਪਹੁੰਚਦੇ ਨੇ, ਦੇਸ਼ ਵਿਦੇਸ਼ ਤੋਂ ਲੋਕ ਪਹੁੰਚਦੇ ਨੇ। ਸਾਰੇ ਦੀ ਇੱਛਾ ਨੂੰ, ਆਸ਼ਾ ਨੂੰ ਮੁੱਖ ਰੱਖਦੇ ਹੋਏ ਮਾਨਯੋਗ ਮੁੱਖ ਮੰਤਰੀ ਜੇਕਰ ਆਖਰੀਲੇ ਦਿਨ ਸੱਤਾਈ ਤਾਰੀਖ ਨੂੰ ਜੇ ਠੇਕੇ ਬੰਦ ਕਰਨਗੇ, ਮੈਨੂੰ ਲੱਗਦਾ ਸੱਚਾ ਸ਼ਰਧਾਂਜਲੀ ਹੋਏਗੀ।
ਤੁਹਾਨੂੰ ਲੱਗਦਾ ਨਹੀਂ ਲੋਕਾਂ ਨੂੰ ਆਪ ਹੀ ਸਮਝ ਜਾਣਾ ਚਾਹੀਦਾ ਮੁੱਖ ਮੰਤਰੀ ਦੇ ਕਹਿਣ ਤੋਂ ਪਹਿਲਾਂ ਜਾਂ ਮੁੱਖ ਮੰਤਰੀ ਦੇ ਆਰਡਰ ਦੇਣ ਤੋਂ ਪਹਿਲਾਂ ਲੋਕ ਇੰਨੇ ਸਮਝਦਾਰ ਹੋ ਜਾਣ, ਯਾਰ ਜਿਸ ਬੰਦੇ ਨੇ ਆਪਣਾ ਸਰਬੰਸ ਵਾਰ ਦਿੱਤਾ, ਪਰਿਵਾਰ ਵਾਰ ਦਿੱਤਾ, ਉਹਦੀ ਖਾਤਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਇੱਕ ਦਿਨ ਅਸੀਂ ਠੇਕੇ, ਮੀਟ ਦੀਆਂ ਦੁਕਾਨਾਂ, ਤੰਬਾਕੂ ਦੀਆਂ ਦੁਕਾਨਾਂ ਬੰਦ ਨਹੀਂ ਕਰ ਸਕਦੇ?
ਨਹੀਂ, ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਉਸ ਗੁਰੂ ਮਹਾਰਾਜ ਦੇ ਤਿਆਗ ਬਲੀਦਾਨ ਨੂੰ ਕੋਈ ਤੁਲਨਾ ਕੁਛ ਨਹੀਂ ਹੋ ਸਕਦਾ ਹੈ। ਇਹਨਾਂ ਨੂੰ ਇਹਨਾਂ ਦੇ ਮਨਾਂ ਦੇ ਵਿੱਚ ਉਹ ਭਾਵਨਾ ਪੈਦਾ ਕਰਵਾਉਣਾ ਬੜਾ ਮੁਸ਼ਕਿਲ ਕੰਮ ਹੈ, ਕਿਉਂਕਿ ਇਹ ਸਵਾਰਥੀ ਦੁਨੀਆ ਹੈ, ਇਹ ਗਲੋਬਲਾਈਜੇਸ਼ਨ ਹੈ, ਮਾਡਰਨਾਈਜੇਸ਼ਨ ਹੈ, ਆਧੁਨਿਕਰਨ ਹੈ, ਪੈਸਾ ਦੀ ਮਾਇਆ ਦੇ ਵਿੱਚ ਜੋ ਲੋਕ ਫਸੇ ਹੋਏ ਨੇ, ਇਸ ਲਈ ਉਹ ਸੋਚ ਨਹੀਂ ਹੋ ਸਕਦਾ। ਇਸ ਲਈ ਸਰਕਾਰ ਨੂੰ ਪੰਜਾਬ ਐਕਸਾਈਜ਼ ਐਕਟ ਦੇ ਮੁਤਾਬਿਕ ਇੱਕ ਦਿਨ ਘੋਸ਼ਣਾ ਕਰ ਸਕਦੇ। ਇਹ ਐਕਟ ਕਹਿੰਦਾ ਹੈ, ਐਕਟ ਕਹਿੰਦਾ ਹੈ, ਪੰਜਾਬ ਐਕਸਾਈਜ਼ ਐਕਟ, ਕੋਈ ਵੀ ਦਿਨ ਸਰਕਾਰ ਘੋਸ਼ਣਾ ਕਰ ਸਕਦਾ ਹੈ। ਹੋਰ ਇੱਕ ਗੱਲ ਹੈ ਮਹਾਰਾਜ, Directive Principles of State Policy ਕਹਿੰਦਾ ਹੈ ਕਿ ਲੋਕਾਂ ਦੇ ਸਿਹਤ ਦੇ ਹਿੱਤ ਨੂੰ ਮੁੱਖ ਰੱਖਦੇ ਹੋਏ ਕੋਈ ਵੀ ਦਿਨ ਉਹ ਫੈਸਲਾ ਕਰ ਸਕਦਾ ਹੈ। ਡਰਾਈ ਸਿਟੀ ਮੈਨੂੰ ਲੱਗਦਾ ਹੈ ਜ਼ਰੂਰ ਸਰਕਾਰ ਸੋਚ ਸਕਦੀ ਹੈ।
ਜਿਵੇਂ ਗੁਜਰਾਤ ਦੇ ਅੰਦਰ ਡਰਾਈ ਸਿਟੀ ਆ ਗੁਜਰਾਤ, ਦਲਜੀਤ ਨੇ ਸ਼ੋਅ ਲਾਇਆ, ਉਹਨੇ ਵੀ ਕਿਹਾ ਕਿ ਪੰਜਾਬ ਨੂੰ ਵੀ ਡਰਾਈ ਸਿਟੀ ਬਣਾ ਦਿਓ। ਪੰਜਾਬ ਤਾਂ ਗੁਰੂਆਂ ਦੀ ਧਰਤੀ ਆ, ਪੰਜਾਬ ਪੀਰਾਂ ਦੀ ਧਰਤੀ ਆ, ਇੱਥੇ ਇੰਨੇ ਗੁਰੂਆਂ ਪੀਰਾਂ ਦਾ ਖੂਨ ਡੁੱਲਿਆ ਤੇ ਅਸੀਂ ਇੱਥੇ ਸ਼ਰਾਬਾਂ ਡੋਲਦੇ ਫਿਰਦੇ ਆ, ਅਸੀਂ ਦਾਰੂਆਂ ਪੀ ਪੀ ਵਿਆਹਾਂ 'ਚ ਨੱਚਦੇ ਫਿਰਦੇ ਆ, ਅਸੀਂ ਗਾਣੇ ਉਹ ਲਾਉਣੇ ਆ, ਤੇ ਸਾਡੀ ਇਹ ਕੀ ਲੱਗਦਾ ਨਹੀਂਗਾ ਕਿ ਸਾਡੇ ਲਈ ਲਾਹਨਤ ਦੀ ਗੱਲ ਆ, ਇਹ ਸ਼ਰਮਨਾਕ ਗੱਲ ਆ ਕਿ ਅਸੀਂ ਉਸ ਧਰਤੀ ਦੇ ਉੱਤੇ ਤੰਬਾਕੂ ਦੇ ਖੋਖੇ, ਅਸੀਂ ਇੱਥੋਂ ਚਲੇ ਜਾਈਏ ਪੰਜ ਸੌ ਮੀਟਰ ਤੋਂ ਦੂਰ ਸਾਨੂੰ ਤੰਬਾਕੂ ਦੇ ਖੋਖੇ ਨਜ਼ਰ ਆਉਂਦੇ ਆ, ਮੀਟ ਦੀਆਂ ਦੁਕਾਨਾਂ ਨਜ਼ਰ ਆਉਂਦੀਆਂ, ਠੇਕੇ ਨਜ਼ਰ ਆਉਂਦੇ ਆ, ਇਹ ਸਾਡੀ ਲਾਹਨਤ ਆ ਸਾਡੇ ਉੱਤੇ।
ਬਿਲਕੁਲ, ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਇਸ ਪਵਿੱਤਰ ਧਰਤੀ ਤੇ ਅਜਿਹੀ ਚੀਜ਼ ਨਹੀਂ ਹੋਣਾ ਚਾਹੀਦਾ। ਜੇ ਹੋ ਰਿਹਾ, ਉਸ ਤੇ ਕਾਬੂ ਤਾਂ ਕਰ ਸਕਦੇ ਅਸੀਂ। ਇੱਕ ਦਿਨ ਠੇਕੇ ਬੰਦ ਕਰਨ, ਸਾਰੇ ਸ਼ਰਾਬ ਜਿਹੜੇ ਸਿਗਰਟ ਦੇ ਦੁਕਾਨ ਬੰਦ ਕਰਨ, ਘੱਟੋ ਘੱਟ ਇੱਕ ਦਿਨ ਸਾਂਕੇਤਿਕ ਰੂਪ ਰੂਪ ਵਿੱਚ ਹੋ ਸਕਦਾ ਹੈ। ਇਸ ਲਈ ਮੈਂ ਇਹ ਲਿਖ ਕੇ ਲਾਇਆ ਮਹਾਰਾਜ।
ਸ਼ੁਰੂਆਤ ਤਾਂ ਕਰ ਦਾਂ।
ਹਾਂ, ਸ਼ੁਰੂਆਤ ਇਸ ਲਈ ਮੈਂ ਲਿਖਿਆ ਹੈ, ਸ਼ੁਰੂਆਤ ਕਰਨ। ਮੈਨੂੰ ਲੱਗਦਾ ਹੈ ਮਾਨਯੋਗ ਮੁੱਖ ਮੰਤਰੀ ਪੰਜਾਬ, ਐਕਸਾਈਜ਼ ਮਿਨਿਸਟਰ ਚੀਮਾ ਸਾਹਿਬ ਕਮਾਲ ਦੇ ਮਿਨਿਸਟਰ ਨੇ, ਉਹ ਜ਼ਰੂਰ ਇਸ ਤੇ ਗੌਰ ਕਰਨਗੇ। ਦੇਖੋ, ਸਿਮਰਨਜੀਤ ਸਿੰਘ ਸਾਹਿਬ ਵਰਗੇ ਪੱਤਰਕਾਰ, ਜੋ ਬੜਾ ਮਸ਼ਹੂਰ ਪੱਤਰਕਾਰ ਨੇ, ਉਹ ਅਜਿਹੇ ਪੱਤਰਕਾਰ ਜੇ ਆਵਾਜ਼ ਉਠਾਉਣਗੇ, ਮੈਨੂੰ ਲੱਗਦਾ ਹੈ ਸਰਕਾਰ ਮਜਬੂਰ ਹੋਏਗੀ, ਜੋ ਘੋਸ਼ਣਾ ਜ਼ਰੂਰ ਹੋ ਸਕਦੀ ਹੈ, ਇਹਦੇ ਵਿੱਚ ਕੋਈ ਨਹੀਂ ਸ਼ੱਕ। ਜੇ ਸਰਕਾਰ ਇਹ ਸੋਚਦੇ ਸੋਚਦੀ ਹੈ ਕਿ ਇੱਕ ਦਿਨ ਠੇਕੇ ਬੰਦ ਹੋਣ ਕਾਰਨ ਉਹਨਾਂ ਦੇ ਆਮਦਨੀ ਘੱਟ ਹੋਏਗੀ, ਮੈਨੂੰ ਲੱਗਦਾ ਇਸ ਤੋਂ ਸ਼ਰਮਨਾਕ ਗੱਲ ਹੋ ਹੀ ਨਹੀਂ ਸਕਦਾ। ਮਹਾਰਾਜ, ਇਸ ਦੁਨੀਆ ਦੇ ਵਿੱਚ ਸਭ ਕੁਝ ਪੈਸਾ ਨਹੀਂ ਹੁੰਦੀ ਹੈ, ਇਹ ਭਾਵਨਾ ਧਾਰਮਿਕ ਭਾਵਨਾ ਨਾਲ ਜੁੜੀ ਗੱਲ ਹੈ। ਇਸ ਲਈ ਮਾਨਯੋਗ ਮੁੱਖ ਮੰਤਰੀ ਕਮਾਲ ਦੇ ਨੇ, ਉਹ ਜ਼ਰੂਰ ਇਸ ਤੇ ਗੌਰ ਕਰਨਗੇ। ਮੈਨੂੰ ਲੱਗਦਾ ਹੈ ਜ਼ਰੂਰ ਘੋਸ਼ਣਾ ਹੋਏਗੀ, ਮੈਨੂੰ ਪੂਰਾ ਆਸ ਤੇ ਉਮੀਦ ਹੈ।
ਅੱਛਾ ਪੰਡਿਤ ਰਾਓ ਜੀ, ਜਿਸ ਤਰੀਕੇ ਨਾਲ ਤੁਸੀਂ ਆਹ ਸੁਨੇਹਾ ਦਿੰਦੇ ਹੋ ਜਾਂ ਤੁਸੀਂ ਸਿੰਗਰਾਂ ਦੇ ਉੱਤੇ ਭੜਕ ਜਾਂਦੇ ਹੋ ਕਿ ਉਹ ਗਾਣੇ ਲਾਉਂਦੇ ਆ, ਇੱਥੇ ਵੀ ਜਿਹੜਾ ਮਾਹੌਲ ਹੁੰਦਾ, ਬਹੁਤ ਸਾਰੇ ਨੌਜਵਾਨ ਟਰੈਕਟਰਾਂ ਦੇ ਉੱਚੀ ਆਵਾਜ਼ 'ਚ ਬੇਸ ਵਧਾ ਕੇ ਗਾਣੇ ਲਾ ਕੇ ਆ ਜਾਂਦੇ ਆ, ਬੜਾ ਜਿਹੜਾ ਭੜਥੂ ਮਚਾਇਆ ਜਾਂਦਾ, ਹੱਲਾ ਗੁੱਲਾ ਹੁੰਦਾਗਾ, ਉਹਨਾਂ ਨੂੰ ਵੀ ਤੁਸੀਂ ਕੁਝ ਕਹਿਣਾ ਚਾਹੋਗੇ?
ਜੀ ਮਹਾਰਾਜ, ਦੇਖੋ, ਇਹ ਅਜਿਹੇ ਪਵਿੱਤਰ ਧਰਤੀ ਤੇ ਹੁੱਲੜਬਾਜ਼ੀ ਦੀ ਕੋਈ ਥਾਂ ਨਹੀਂ ਮਹਾਰਾਜ। ਇੱਥੇ ਤਾਂ ਸਿਰਫ ਇੱਕੋ ਇੱਕ ਪਰਮਾਤਮਾ ਦੀ ਨਾਮ ਲੈ ਕੇ ਉਤਸਤ ਕਰਨ ਲਈ ਇੱਥੇ ਪਹੁੰਚ ਸਕਦੇ ਹੈ। ਮੈਨੂੰ ਲੱਗਦਾ ਹੈ ਪੰਜਾਬੀ ਲੋਕ ਖਾਸ ਤੌਰ ਤੇ ਇਸ ਤੇ ਗੱਲ ਕਰਨਗੇ। ਮੈਂ ਮੈਂ ਸ੍ਰੀ ਫਤਿਹਗੜ੍ਹ ਸਾਹਿਬ ਦੇ ਡੀਸੀ ਨੂੰ ਵੀ ਖਤ ਲਿਖਿਆ ਕਿ ਹੁੱਲੜਬਾਜ਼ੀ ਨੂੰ ਰੋਕਣ ਲਈ ਕੋਈ ਬੰਦੋਬਸਤ ਕੀਤਾ ਜਾਵੇ। ਜਿੰਨੇ ਵੀ ਐਂਟਰੀ ਪੁਆਇੰਟ ਨੇ ਫਤਿਹਗੜ੍ਹ ਸਾਹਿਬ ਦੇ, ਉੱਥੇ ਖੜ ਕੇ ਉਹ ਹੁੱਲੜਬਾਜ਼ੀ ਕਰਨ ਨੂੰ ਰੋਕਿਆ ਜਾਵੇ, ਸਮਝਾਇਆ ਜਾਵੇ ਪਿਆਰ ਨਾਲ। ਇਹ ਉੱਥੇ ਹੋ ਰਿਹਾ, ਮੈਨੂੰ ਲੱਗਦਾ ਹੈ ਸੁਧਾਰ ਜ਼ਰੂਰ ਹੋਏਗੀ।
ਜੀ ਬਿਲਕੁਲ, ਤਾਂ ਬਹੁਤ ਸੋਹਣਾ ਸੁਨੇਹਾ ਪੰਡਿਤ ਰਾਓ ਧਰੇਨਵਰ ਦੇ ਵੱਲੋਂ ਦਿੱਤਾ ਜਾ ਰਿਹਾ। ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਦਿਨ ਸ਼ਹੀਦੀ ਜੋੜ ਮੇਲ ਦੇ ਆਖਰੀ ਦਿਨ ਸਾਰੇ ਠੇਕੇ ਬੰਦ ਰੱਖੇ ਜਾਣ। ਇਹ ਸਰਕਾਰ ਨੂੰ ਵੀ ਅਪੀਲ ਆ, ਲੋਕਾਂ ਨੂੰ ਵੀ ਅਪੀਲ ਆ। ਖਾਸ ਤੌਰ ਦੇ ਉੱਤੇ ਜੇ ਗੁਜਰਾਤ ਵਰਗੀਆਂ ਸਟੇਟਾਂ ਡਰਾਈ ਸਟੇਟ ਬਣ ਸਕਦੀਆਂ ਨੇ, ਜੇ ਉੱਥੇ ਬਿਲਕੁਲ ਸ਼ਰਾਬ ਬੰਦ ਹੋ ਸਕਦੀ ਆ, ਤਾਂ ਫਿਰ ਪੰਜਾਬ ਦੀ ਧਰਤੀ ਦੇ ਉੱਤੇ ਇਹ ਸ਼ਰਾਬ ਕਿਉਂ ਨਹੀਂ ਬੰਦ ਹੋ ਸਕਦੀ? ਇਹ ਵੀ ਅੱਜ ਇੱਕ ਵੱਡਾ ਸਵਾਲ ਸਮੇਂ ਦੀਆਂ ਹਕੂਮਤਾਂ ਦੇ ਉੱਤੇ ਖੜਾ ਹੁੰਦਾ, ਜਿਹੜਾ ਅੱਜ ਕੱਲੇ ਪੰਡਿਤ ਰਾਓ ਜੀ ਨਹੀਂ ਖੜਾ ਕਰ ਰਹੇ, ਅੱਜ ਸਮੁੱਚੇ ਉਹ ਪੰਜਾਬ ਦਰਦੀ, ਪੰਥ ਦਰਦੀ ਲੋਕ ਖੜਾ ਕਰ ਰਹੇ ਨੇ। ਅਸੀਂ ਪੁੱਛ ਰਹੇ ਹਾਂ ਕਿ ਫਿਰ ਜੇਕਰ ਦੂਜੀਆਂ ਸਟੇਟਾਂ ਦੇ ਵਿੱਚ, ਭਾਰਤ ਦੇ ਅੰਦਰ ਹੀ ਦੂਜੀਆਂ ਸਟੇਟਾਂ ਆਪਣੇ ਆਪ ਨੂੰ ਡਰਾਈ ਸਟੇਟ ਘੋਸ਼ਿਤ ਕਰ ਸਕਦੀਆਂ ਨੇ, ਆਪਣੀਆਂ ਸਟੇਟਾਂ 'ਚ ਬਿਲਕੁਲ ਨਸ਼ਾ ਖਤਮ ਕਰ ਸਕਦੀਆਂ ਨੇ, ਤਾਂ ਫਿਰ ਸਾਡੇ ਪੰਜਾਬ ਦੇ ਵਿੱਚ ਕਿਉਂ ਨਹੀਂ?